ਪਾਕਿਸਤਾਨੀ ਅਦਾਕਾਰ iftikhar thakur ਨੇ ਹਾਲ ਹੀ ਦੇ ਵਿੱਚ ਇੱਕ ਬਿਆਨ ਹੋਰ ਦਿੰਦੇ ਹੋਏ ਕਿਹਾ ਕਿ ਉਹਨਾਂ ਦੇ ਬਿਨਾਂ ਚੜ੍ਹਦੇ ਪੰਜਾਬ ਦੀਆਂ ਫਿਲਮਾਂ ਚੱਲ ਹੀ ਨਹੀਂ ਸਕਦੀਆਂ, ਜਿਸ ਦਾ ਜਵਾਬ ਇੱਕ ਵਾਰੀ ਫਿਰ ਤੋਂ Binnu Dhillon ਨੇ ਦਿੱਤਾ। ਕੀ ਕਿਹਾ Binnu Dhillon ਨੇ ਜਵਾਬ ਦੇ ਵਿੱਚ, ਸੁਣਨ ਤੋਂ ਪਹਿਲਾਂ Daily Punjab T V ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਇਸ ਮੁੱਦੇ ਬਾਰੇ ਤੁਹਾਡੀ ਕੀ ਰਾਏ ਹੈ, ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਮੈਂ ਸਿੰਪਲ ਜਿਹੀ ਗੱਲ ਕਹੂੰਗਾ ਜੀ, ਇੱਕ ਤਾਂ ਹੁੰਦਾ ਕੌਨਫੀਡੈਂਸ ਇੱਕ ਹੁੰਦਾ ਓਵਰ ਕੌਨਫੀਡੈਂਸ।
ਜੀ,
ਕੌਨਫੀਡੈਂਸ ਇਹ ਹੁੰਦਾ ਵੀ ਮੈਂ ਇਹ ਕੰਮ ਮੈਂ ਕਰ ਸਕਦਾ ਯਾਰ ਇੱਕ ਹੁੰਦਾ ਮੇਰੇ ਤੋਂ ਬਿਨਾਂ ਇਹ ਕੰਮ ਕਰ ਹੀ ਨਹੀਂ ਸਕਦਾ ਕੋਈ, ਇਹ ਹੋ ਗਿਆ ਓਵਰ ਕੌਨਫੀਡੈਂਸ, ਹੈ ਨਾ।
ਜੀ।
ਸੋ ਮੈਂ ਸਮਝਦਾ ਵੀ ਕਦੇ ਸਿਨੇਮਾ ਕਦੇ ਰੁਕ ਸਕਦਾ ਜੀ? ਕਦੇ ਨਾ ਉਹਨਾਂ ਦੀ ਜ਼ੁਬਾਨ ਦਾ ਸਿਨੇਮਾ ਰੁਕਿਆ, ਨਾ ਸਾਡੀ ਜ਼ੁਬਾਨ ਦਾ ਸਿਨੇਮਾ ਰੁਕਿਆ।
ਵਾਹ।
ਤੇ ਉਹਨਾਂ ਤਾਂ ਮੈਂ ਨਾ ਹੁਣ ਵੀ ਆਪ ਠਾਕੁਰ ਸਾਹਿਬ ਹੀ ਕਹਿ ਕੇ ਬੁਲਾਉਣਾ, ਸੰਬੋਧਨ ਕਰਦਾ ਜੀ, ਕਿਉਂਕਿ ਜਿਹੜਾ ਮੈਂ ਤਾਂ ਸਿਰਫ ਇੱਕ ਟਿੱਪਣੀ ਕੀਤੀ ਸੀ ਜਿੱਥੋਂ ਗੱਲ ਸ਼ੁਰੂ ਹੋਈ ਹੈ ਜੀ। ਮੈਂ ਤਾਂ ਮੈਨੂੰ ਨਾ ਮੈਂ ਵਿਧਾਨ ਸਭਾ ਸੈਸ਼ਨ 'ਚ ਗਿਆ ਸੀ, ਉੱਥੇ ਬਾਹਰ ਨਿਕਲ ਪਾਣੀਆਂ ਦਾ ਮੁੱਦਾ ਸੀ, ਉਹ ਸਪੈਸ਼ਲ ਦੇਖਣ ਗਿਆ। ਮੈਂ ਕਿਹਾ ਚਲੋ ਪੰਜਾਬ ਦੀ ਗੱਲ ਹੈ, ਦੇਖਣ ਜਾਂਦੇ ਹੋਏ ਮੀਡੀਆ ਨੇ ਘੇਰਨ ਦੀ ਕੋਸ਼ਿਸ਼, ਮੈਂ ਲੰਘ ਗਿਆ ਜੀ। ਆਉਂਦੇ ਹੋਏ ਪਰ ਉਹਨਾਂ ਨੇ ਪਹਿਲਾਂ ਹੀ ਲਾਈਵ ਹੋ ਗਏ ਜੀ, ਉਹਨਾਂ ਨੇ ਪਾਣੀਆਂ ਦੀ ਗੱਲ ਕਰਦੇ ਕਰਦੇ ਵਿੱਚੋਂ ਆਹ ਗੱਲ ਪੁੱਛ ਲਈ ਤੇ ਮੈਂ ਉਹ ਉਹਦੇ ਤਾਂ ਉਦੋਂ ਬਾਅਦ ਭਖ ਲਿਆ ਕੰਮ ਜੀ।
ਹੂੰ।
ਪਰ ਮੈਂ ਤਾਂ ਇੱਕ ਸਿੰਪਲ ਗੱਲ ਕਰਦਾ ਐਜ਼ ਐਨ ਆਰਟਿਸਟ ਜੀ, ਇਹਦੀ ਨਾ ਤਾਂ ਕੋਈ ਜਾਤ ਹੁੰਦੀ ਹੈ, ਨਾ ਮਜ਼ਹਬ ਹੁੰਦਾ ਜੀ, ਨਾ ਕੋਈ ਮੁਲਕ ਹੁੰਦਾ, ਨਾ ਬਾਉਂਡਰੀਜ਼ ਹੁੰਦੀਆਂ ਨੇ।
ਹੂੰ।
ਤਾਂ ਮੈਨੂੰ ਲੱਗਦਾ ਠੰਡੇ ਪਾਣੀ ਦਾ ਛਿੱਟਾ ਆਰਟਿਸਟ ਮਾਰ ਸਕਦੇ ਨੇ ਕਦੇ ਵੀ, ਜਦੋਂ ਵੀ ਮਰਜ਼ੀ। ਠੰਡਾ ਪਾਣੀ ਜਾਣੀ ਦੀ ਮਤਲਬ ਸੁਖਾਵਾਂ ਮਾਹੌਲ ਬਣਾਉਣ ਵਾਸਤੇ ਆਰਟਿਸਟ ਹੀ ਇੱਕ ਕੰਮ ਕਰਦਾ ਵੀ ਨਹੀਂ ਘੁੱਟ ਕੇ ਜੱਫੀਆਂ ਪਾਉਣ ਵਾਲਾ ਵੀ ਨਾ ਯਾਰ ਆਪਾਂ ਲੜਨਾ ਨਹੀਂ ਕਦੇ ਜ਼ਿੰਦਗੀ 'ਚ, ਕਦੇ ਕਿ ਜੱਫੀਆਂ ਪੈਣ, ਕਦੇ ਆਪਾਂ ਕਦੇ ਤਾਂ ਕਹਿੰਦੇ ਵੀ ਦੋਨੇ ਮੁਲਕ ਇਕੱਠੇ ਹੋਣ, ਬਾਉਂਡਰੀਆਂ ਚੱਕ ਦੋ, ਕਦੇ ਵਿਚਾਲੋਂ ਚੱਕ ਦੋ ਤਾਰਾਂ ਵਾਲਾ ਹਨਾ, ਕੰਡਿਆਲੀ ਤਾਰ ਹੈ ਜਿਹੜੀ ਦਿਲਾਂ 'ਚ ਵੀ ਹੈ ਨਹੀਂ। ਹਰ ਰੋਜ਼ ਕਿੰਨੇ ਮੈਸੇਜ ਮੂਸੇਜ ਇੱਕ ਦੂਜੇ ਨੂੰ ਆਉਂਦੇ ਨੇ, ਪਰ ਛੋਟੀ ਜਿਹੀ ਸਟੇਟਮੈਂਟ ਨੇ ਤੁਸੀਂ ਵਿਗਾੜ ਪਾਤਾ, ਵਿਘਨ ਪਾਤਾ ਜੀ, ਇੱਕ ਛੋਟੀ ਜਿਹੀ ਸਟੇਟਮੈਂਟ ਤੇ ਉਹ ਸਿਰਫ ਇੱਕ ਇਨਸਾਨ ਦੇ ਰਿਹਾ ਤੇ ਬਾਕੀਆਂ ਦਾ ਕੰਮ ਖਤਮ ਕਰਤਾ ਜੀ।
ਜੀ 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 ਜੀ।